Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਕਿ ਅਸੀਂ ਤੁਹਾਨੂੰ ਹਰ ਰੋਜ਼ ਇੱਕ ਨਵੀਂ ਸਾਖੀ ਸੁਣਾਉਂਦੇ ਹਾਂ, ਜੋ ਕਿ ਅੱਜ ਕੱਲ੍ਹ ਲੋਕਾਂ ਦੀ ਹੱਡ ਬੀਤੀ ਬਣ ਚੁੱਕੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਤੇ ਜਿਹੜੇ ਲੋਕ ਸ਼ਿੱਦਤ ਨਾਲ ਪਾਠ ਕਰਦੇ ਨੇ, ਮਨ ਲਗਾ ਕੇ ਪਰਮਾਤਮਾ ਦਾ ਧਿਆਨ ਧਰਦੇ ਨੇ, ਉਹਨਾਂ ਦੀਆਂ ਆਸਾਂ ਮੁਰਾਦਾਂ ਪਰਮਾਤਮਾ ਖੁਦ ਪੂਰੀਆਂ ਕਰਦੇ ਨੇ ਅਤੇ ਬਹੁਤ ਹੀ ਜਲਦੀ ਕਰਦੇ ਨੇ। ਪਰ ਹਾਂ, ਕਈ ਮਨਮੁਖ ਇਹੋ ਜਿਹੇ ਹੁੰਦੇ ਨੇ ਕਿ ਜਿਵੇਂ ਉਹ ਸੋਚਦੇ ਨੇ ਕਿ ਰਾਤ ਨੂੰ ਰਾਤ ਨੂੰ ਉਹਨਾਂ ਨੇ ਅਰਦਾਸ ਕੀਤੀ ਹੈ ਅਤੇ ਸਵੇਰੇ ਉਹ ਪੂਰੀ ਹੋ ਜਾਵੇ। ਖਾਲਸਾ ਜੀ, ਇੰਝ ਕਦੇ ਵੀ ਨਹੀਂ ਹੁੰਦਾ ਅਤੇ ਇੰਝ ਕਦੇ ਵੀ ਹੋਣਾ ਨਹੀਂ। ਅਸੀਂ ਕੋਈ ਇੰਨੇ ਤਪਸਵੀ ਗਿਆਨੀ ਨਹੀਂ ਹਾਂ ਕਿ ਜੇ ਅਸੀਂ ਹੁਣ ਅਰਦਾਸ ਕੀਤੀ ਹੈ ਤਾਂ ਉਹ ਮਿੰਟਾਂ ਸਕਿੰਟਾਂ 'ਚ ਪੂਰੀ ਹੋ ਜਾਵੇ। ਉਸ ਅਰਦਾਸ ਨੂੰ ਪੂਰਾ ਹੁੰਦਿਆਂ ਹੋਇਆਂ ਟਾਈਮ ਲੱਗਣਾ ਹੈ। ਉਸ ਅਰਦਾਸ ਨੂੰ ਪੂਰਾ ਕਰਨ ਲਈ ਪਹਿਲਾਂ ਸਾਨੂੰ ਓਨੇ ਜੋਗਾ ਹੋਣਾ ਹੋਵੇਗਾ ਜਿੰਨੀ ਸਾਡੀ ਅਰਦਾਸ ਹੈ। ਅਸੀਂ ਅਰਦਾਸ ਬੇਨਤੀ ਤਾਂ ਪਰਮਾਤਮਾ 'ਤੇ ਬਹੁਤ ਵੱਡੀਆਂ ਵੱਡੀਆਂ ਕਰ ਦਿੰਦੇ ਹਾਂ ਕਿ ਸੱਚੇ ਪਾਤਸ਼ਾਹ ਮੈਨੂੰ ਆਹ ਵੀ ਕੁਝ ਦੇ ਦੇ, ਆਹ ਸੁੱਖ ਵੀ ਮੇਰੀ ਜ਼ਿੰਦਗੀ 'ਚ ਦੇ ਦੇ। ਪਰ ਵੇਖੋ, ਅਸੀਂ ਓਨੇ ਜੋਗੀ ਤਪੱਸਿਆ ਕੀਤੀ ਹੈ। ਖਾਲਸਾ ਜੀ, ਅਸੀਂ ਜੇ ਓਨੇ ਜੋਗਾ ਤਪ ਕੀਤਾ ਹੋਏਗਾ, ਓਨਾ ਬਾਣੀ ਪੜ੍ਹੀ ਹੋਏਗੀ, ਓਨਾ ਪਾਠ ਕੀਤਾ ਹੋਏਗਾ, ਤਾਂ ਹੀ ਸਾਡੀ ਉਹ ਤਪੱਸਿਆ ਪੂਰੀ ਹੋਵੇਗੀ, ਉਹ ਸਾਡੀ ਮਨੋ ਇੱਛਾ ਪੂਰੀ ਹੋ ਜਾਵੇਗੀ। ਨਹੀਂ ਤਾਂ ਲੋਕਾਂ ਨੂੰ ਅੱਜ ਕੱਲ੍ਹ ਵਹਿਮ ਹੀ ਰਹਿੰਦਾ ਹੈ ਕਿ ਫਲਾਣੇ ਦੀ ਕਦੀ ਗੁਰਦੁਆਰੇ ਨਹੀਂ ਗਿਆ, ਪਰ ਉਹਦੀ ਰੱਬ ਨੇ ਬਹੁਤ ਜਲਦੀ ਸੁਣ ਲਈ ਜਾਂ ਉਹਦੇ ਬਹੁਤ ਜਲਦੀ ਕਾਜ ਸਵਾਰ ਦਿੱਤੇ। ਪਰ ਖਾਲਸਾ ਜੀ, ਇੰਝ ਨਹੀਂ ਹੁੰਦਾ। ਰੱਬ ਨੇ ਜੋ ਲਿਖਿਆ ਹੁੰਦਾ ਹੈ ਨਾ ਉਹਦੇ ਲੇਖਾਂ ਵਿੱਚ, ਉਹ ਉੱਦਾਂ ਹੀ ਹੁੰਦਾ ਹੈ। ਬਾਕੀ ਬੰਦਾ ਆਪਣੇ ਕਰਮ ਅਤੇ ਲੇਖ ਖੁਦ ਬਣਾਉਂਦਾ ਹੈ। ਜੇ ਹੁਣ ਚੰਗੇ ਕਰਮ ਕਰਦੇ ਹਾਂ ਤਾਂ ਚੰਗਾ ਹੀ ਸਾਡਾ ਹੋਵੇਗਾ, ਜੇ ਮਾੜੇ ਕਰਮ ਕਰਦੇ ਹਾਂ ਤਾਂ ਮਾੜਾ ਹੀ ਸਾਡੇ ਨਾਲ ਹੋਵੇਗਾ। ਇਹਦੇ ਵਿੱਚ ਕਿਸੇ ਦੀ ਕੋਈ ਉਹ ਨਹੀਂ ਹੈ ਕਿ ਪਰਮਾਤਮਾ ਵੀ ਕਿਸੇ ਨਾਲ ਭੇਦਭਾਵ ਕਰਦਾ ਹੈ। ਪਰਮਾਤਮਾ ਦੀ ਡਿਊਟੀ, ਕਿਸੇ ਨੇ ਪਰਮਾਤਮਾ ਨੂੰ ਪੁੱਛਿਓ ਪੁੱਛਿਆ ਕਿ ਰੱਬ ਕੀ ਕੰਮ ਕਰਦਾ ਹੈ ਜਾਂ ਪਰਮਾਤਮਾ ਕੀ ਕੰਮ ਕਰਦਾ ਹੈ। ਵੇਖੋ, ਕਿਹੋ ਜਿਹੇ ਮਨਮੁਖ ਹਾਂ ਕਿ ਪਰਮਾਤਮਾ ਤੋਂ ਸਵਾਲ ਕੀਤਾ ਹੈ ਕਿ ਰੱਬ ਕੀ ਕਰਦਾ ਹੈ ਜਾਂ ਪਰਮਾਤਮਾ ਕੀ ਕਰਦਾ ਹੈ। ਵੇਖੋ, ਰੱਬ ਨੇ ਸਾਨੂੰ ਬਣਾਇਆ ਹੈ। ਰੱਬ ਸਾਨੂੰ ਚਾਹੁੰਦਾ ਤਾਂ ਜਾਨਵਰ ਬਣਾ ਸਕਦਾ ਸੀ। ਰੱਬ ਨੇ ਸਾਨੂੰ ਬਣਾਇਆ ਹੈ, ਪ੍ਰਭੂ ਨੇ ਉਸਨੇ ਸਾਨੂੰ ਬਣਾਇਆ ਹੈ, ਜੀਵਨ ਦਿੱਤਾ ਹੈ, ਬੰਦੇ ਦੀ ਜੂਨੀ ਦਿੱਤੀ ਹੈ ਅਤੇ ਅਸੀਂ ਅਸੀਂ ਬੰਦੇ ਦੀ ਜੂਨੀ ਤੋਂ ਵੀ ਦੁਖੀ ਹਾਂ। ਕੀ ਪਤਾ ਨਹੀਂ ਰੱਬ ਸਾਨੂੰ ਕੋਈ ਡੰਗਰ, ਕੋਈ ਕੁੱਤਾ, ਕੋਈ ਬਿੱਲੀ, ਕੋਈ ਚੂਹਾ ਕਿਸੇ ਤਰ੍ਹਾਂ ਦਾ ਬਣਾ ਦਿੰਦਾ। ਹੁਣ ਸਾਨੂੰ ਇੰਨਾ ਤਾਂ ਹੈਗਾ ਕਿ ਅਸੀਂ ਆਪ ਚੁੱਕ ਕੇ ਖਾ ਸਕਦੇ ਹਾਂ, ਸਾਨੂੰ ਕੁੱਤਿਆਂ ਵਾਂਗੂ ਦਰ ਦਰ ਭਟਕਣਾ ਨਹੀਂ ਪੈਂਦਾ। ਰੋਟੀ ਦੇ ਟੁਕੜੇ ਦੇ ਲਈ ਸਾਨੂੰ ਕੋਈ ਲੱਤ ਨਹੀਂ ਮਾਰਦਾ, ਕੋਈ ਡੰਡਾ ਨਹੀਂ ਮਾਰਦਾ।
ਅਸੀਂ ਮਨੁੱਖ ਹਾਂ, ਅਸੀਂ ਆਪਣਾ ਕਮਾ ਕੇ ਖਾ ਸਕਦੇ ਹਾਂ। ਦੋ ਹੱਥ ਦਿੱਤੇ ਨੇ, ਦੋ ਅੱਖਾਂ ਦਿੱਤੀਆਂ ਨੇ ਕਿਰਤ ਕਰਨ ਨੂੰ, ਲੱਤਾਂ ਦਿੱਤੀਆਂ ਨੇ। ਉਹ ਵੀ ਤਾਂ ਇਨਸਾਨ ਹੈ ਜਿਨ੍ਹਾਂ ਦੀਆਂ ਲੱਤਾਂ ਹੀ ਨਹੀਂ, ਵਿਚਾਰੇ ਮੰਗ ਕੇ, ਭੀਖ ਮੰਗ ਕੇ ਖਾਂਦੇ ਨੇ। ਕਈਆਂ ਨੇ ਤਾਂ ਸ਼ੌਂਕ ਬਣਾ ਲਿਆ ਫੈਸ਼ਨ ਭੀਖ ਦਾ, ਅੱਜ ਕੱਲ੍ਹ ਜ਼ਿਆਦਾਤਰ ਹੈ। ਪਰ ਜਿਹੜੇ ਮਜਬੂਰ ਹਨ, ਜਿਹੜੇ ਵਿਕਲਾਂਗ ਹਨ, ਜਿਨ੍ਹਾਂ ਦਾ ਕੋਈ ਲੱਤ ਪੈਰ ਹੱਥ ਪੈਰ ਨਹੀਂ ਹੈਗਾ, ਉਹਨਾਂ ਲਈ ਭੀਖ ਇੱਕ ਸਜ਼ਾ ਹੈ ਜੋ ਪਰਮਾਤਮਾ ਨੇ ਉਹਨਾਂ ਦੇ ਕਰਮ 'ਚ ਧੁਰ ਤੋਂ ਹੀ ਲਾਈ ਹੈ। ਦੇਖੋ, ਪਰਮਾਤਮਾ ਨੇ ਸਾਨੂੰ ਕਿੰਨਾ ਸੋਹਣਾ ਜੀਵਨ ਦਿੱਤਾ ਹੈ, ਇਸ ਨੂੰ ਬਤੀਤ ਕਰੋ। ਸਿਰਫ ਰੰਜਿਸ਼ਾਂ ਜਾਂ ਦੂਸਰੇ ਦਾ ਦਿਲ ਦੁਖੀ ਕਰਕੇ ਜਾਂ ਕਿਸੇ ਨੂੰ ਨੁਕਸਾਨ ਪਹੁੰਚਾ ਕੇ ਅਸੀਂ ਇਸ ਜੀਵਨ ਨੂੰ ਵਿਅਰਥ ਨਾ ਕਰੀਏ। ਹਾਂ, ਚਲੋ ਜੇ ਕੋਈ ਕਿਸੇ ਨਾਲ ਕੋਈ ਗਲਤ ਕਰਦਾ ਹੈ, ਉਸ ਦਾ ਰੱਬ ਦਾ ਕੰਮ ਹੈ ਲੋਕਾਂ ਦਾ ਭਲਾ ਕਰਨਾ, ਰੱਬ ਦਾ ਕੰਮ ਹੈ ਲੋਕਾਂ ਨੂੰ ਜੀਵਨ ਦੇਣਾ ਅਤੇ ਰੱਬ ਦਾ ਕੰਮ ਹੈ ਲੋਕਾਂ ਲਈ ਰੋਜ਼ ਪਰਮਾਤਮਾ ਕਿਸੇ ਨੂੰ ਚੰਗਾ, ਕਿਸੇ ਨੂੰ ਮਾੜਾ, ਜੋ ਵੀ ਕਰਦਾ ਹੈ ਪਰਮਾਤਮਾ ਸਭ ਦੇ ਭਲੇ ਲਈ ਕਰਦਾ ਹੈ। ਇਹ ਤਾਂ ਮਨੁੱਖ ਹੈ ਜੋ ਸਮਝਦਾ ਨਹੀਂ ਹੈ ਅਤੇ ਪਰਮਾਤਮਾ ਕੋਈ ਜੰਮਦਾ ਹੈ, ਕੋਈ ਮਰਦਾ ਹੈ, ਪਰਮਾਤਮਾ ਨੇ ਹਰੇਕ ਦੀ ਖਾਤਾ ਲਾਇਆ ਹੋਇਆ ਹੈ। ਕਿਸੇ ਨੇ ਕਦੋਂ ਜੰਮਣਾ ਹੈ, ਕਿਸੇ ਨੇ ਕਦੋਂ ਮਰਨਾ ਹੈ, ਇਹ ਸਭ ਕੁਛ ਉਸ ਪਰਮਾਤਮਾ ਨੂੰ ਪਤਾ ਹੈ ਅਤੇ ਉਸ ਪਰਮਾਤਮਾ ਨੇ ਹੀ ਸਭ ਨੂੰ ਜੀਵਨ ਦਿੱਤਾ ਹੈ।
ਜੁੜੈ ਸਰ ਸੰਗ ਜੁੜੈ।
ਇਹ ਜੀਵਨ ਸਿਰਫ ਉਸ ਪਰਮਾਤਮਾ ਦੀ ਬੰਦਗੀ ਲਈ ਹੀ ਹੈ।
ਜਿਤ ਜਨਮ ਮਰਨ ਛੁਟੈ, ਸਰ ਕੀ ਸ਼ਰਨੀ ਪਰੈ।
ਰੱਬ ਦੇ ਕੰਮ ਕੀ ਅਸੀਂ ਰੱਬ ਦੇ ਕੰਮਾਂ ਦੀ ਤੁਲਨਾ ਕਰਾਂਗੇ? ਕਿਸੇ ਨਾਲ ਕਰ ਸਕਦੇ ਹਾਂ? ਨਹੀਂ। ਕਦੋਂ ਕਿਸੇ ਨੇ ਕੀ ਕਰਨਾ ਹੈ, ਕਿੰਨੇ ਕੰਮ ਹਨ, ਕਿੰਨੇ ਪ੍ਰਾਣੀ ਰੱਬ ਨੇ ਬਣਾਏ ਹਨ, ਭੁੱਖ, ਪਿਆਸ, ਦੁੱਖ, ਦਰਦ, ਤਕਲੀਫ ਸਭ ਦਾ ਰੱਬ ਨੂੰ ਹੀ ਪਤਾ ਹੈ।
ਜਾ ਕਾ ਮਨ ਹੋਇ ਸਗਲ ਕੀ ਰੀਨਾ, ਹਰ ਹਰ ਨਾਮ ਜਿਨ ਘਟ ਘਟ ਕੀਨਾ।
ਖਾਲਸਾ ਜੀ, ਅੱਜ ਦੀ ਜੋ ਹੱਡ ਬੀਤੀ ਹੈ ਉਹ ਇੱਕ
ਮਨ ਅੰਮ੍ਰਿਤ ਪੁਰਾਨ ਪੁਰਾਨਾ, ਪੇਖੈ ਤੁਧ ਸਾਜਨਾ।
ਪੰਦਰਾਂ ਕੁ ਸਾਲ ਦੀ ਕੁੜੀ ਦੀ ਹੈ, ਜਿਸ ਨੂੰ ਕਿ ਇੰਨਾ ਕੁਛ ਬਹੁਤਾ ਗਿਆਨ ਨਹੀਂ ਹੈ।
ਸੁਖ ਦੂਖ ਮੰਗਲ ਮਿਲ ਤੂਟਾ, ਨਾਨਕ ਆਖੈ ਕੇਤਾ।
ਪਰ ਕਈ ਵੇਲੇ ਕਹਿੰਦੇ ਹੁੰਦੇ ਆ ਨਾ ਕਿ ਹੋਣਹਾਰ ਬੀਆਬਾਨ ਕੇ ਹੋਤ ਚਿਕਨੇ ਪਾਤ, ਵੀ ਜਿਹੜੇ ਬੱਚੇ ਕਾਮਯਾਬ ਹੋਣੇ ਹੋਣ, ਜਿਹੜੇ ਬੱਚੇ ਨੇ ਕੋਈ ਤਰੱਕੀ ਕਰਨੀ ਹੋਵੇ ਨਾ, ਉਹ ਬਚਪਨ ਤੋਂ ਹੀ ਸਭ ਤੋਂ ਅਲੱਗ ਦਿਖਦਾ ਹੈ।
ਨਿਰਧਨ ਕੋ ਧਨ ਤੇ ਗੁਣਾ, ਗਾਵੇ ਕੋ ਗਾਵੇ ਤੇ ਰਹਾਉ। ਮਨ ਘਟ ਦਾਨ। ਕਰਨ ਕਰਾਵਣ ਹਾਰ ਸੁਆਮੀ, ਸੋ ਘਟਾਇ ਅੰਤਰਜਾਮੀ।
ਉਹਦੀ ਖਾਣ ਪੀਣ, ਰਹਿਣ ਸਹਿਣ, ਉਹਦਾ ਸਭ ਕੁਛ ਵੱਖਰਾ ਹੁੰਦਾ ਹੈ।
ਆਪਣੇ ਆਪੇ ਸਰਬ ਆਪੇ, ਆਪਣਾ ਆਪੇ ਆਪ ਆਪੇ।
ਉਹ ਬੱਚੀ ਪੰਦਰਾਂ ਸਾਲ ਦੀ ਹੈ, ਉਸਦਾ ਐਕਸਪੀਰੀਅੰਸ ਦੇਖੋ ਕਿੰਨਾ ਹੈ।
ਤੇ ਹੋਏ ਨਾਨਕ ਦਾਸ ਹੋਏ। ਸਰਬਤ ਮਹਿ
ਉਸਦਾ ਐਕਸਪੀਰੀਅੰਸ ਇਹ ਹੈ ਕਿ ਉਹ ਸਵੇਰੇ ਉੱਠਦੀ ਹੈ, ਪਾਠ ਕਰਦੀ ਹੈ।
ਕਰਮ ਸਗਲ ਕਿਰਿਆ ਕਿਰਿਆ ਸਗਲ ਅੰਦਰ ਮਰਿਆ।
ਉਹਨੇ ਦੱਸਿਆ ਹੈ ਕਿ ਪਹਿਲਾਂ ਉਹ ਸਿਰਫ ਜਪੁਜੀ ਸਾਹਿਬ ਦਾ ਪਾਠ ਕਰਦੀ ਸੀ ਅਤੇ ਜਦੋਂ ਕਹਿੰਦੇ ਉਹ ਜਪੁਜੀ ਸਾਹਿਬ ਦਾ ਪਾਠ ਕਰਦੀ ਸੀ, ਉਹ ਅੱਧਾ ਜਿਹਾ ਕਰਕੇ ਛੱਡ ਦਿੰਦੀ ਸੀ, ਕਿਉਂਕਿ ਗਿਆਨ ਨਹੀਂ ਸੀ ਨਾ ਉਹਨੂੰ ਵੀ ਪੂਰਾ ਪਾਠ ਕਰੀਦਾ ਹੁੰਦਾ ਹੈ।
ਸਗਲ ਉਦਰ ਮਹਿ ਭਗਵਾਨ ਜਪੋ ਜੀਅ ਸਗਲ ਬਾਣੀ ਮਹਿ ਆਪ ਬਾਣੀ, ਅਰਥ ਬਾਣੀ। ਤੇ
ਉਹਨੇ ਖੁਦ ਆਪਣਾ ਐਕਸਪੀਰੀਅੰਸ ਸ਼ੋਅ ਕੀਤਾ ਹੈ ਕਿ ਪਹਿਲਾਂ ਮੈਂ ਸਿਰਫ ਜਪੁਜੀ ਸਾਹਿਬ ਦਾ ਹੀ ਪਾਠ ਕਰਦੀ ਸੀ, ਉਹ ਵੀ ਅੱਧਾ ਅੱਧਾ ਕਰਨ ਤੋਂ ਬਾਅਦ ਮੈਂ ਪਰਮਾਤਮਾ ਕੋਲ ਪਤਾ ਨਹੀਂ ਕਿੰਨੀਆਂ ਕੁ ਡਿਮਾਂਡਾਂ ਮੰਗ ਲੈਂਦੀ ਸੀ।
ਵਸੈ
ਹੁੰਦੀ ਹੈ ਨਾ ਆਦਤ, ਜਦੋਂ ਵੀ ਅਸੀਂ ਪਾਠ ਕਰੀਏ ਅਸੀਂ ਪਰਮਾਤਮਾ ਕੋਲ ਬਹੁਤ ਕੁਛ ਮੰਗ ਲਈਦਾ ਹੁੰਦਾ ਹੈ। ਕਈ ਵਾਰ ਗੁਰਦੁਆਰਾ ਸਾਹਿਬ 'ਚ ਆਪਾਂ ਦੇਖਦੇ ਹਾਂ ਕਿ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਣ ਲੱਗੇ ਲੋਕ ਅੱਧਾ ਪੰਦਰਾਂ ਪੰਦਰਾਂ ਮਿੰਟ, ਦਸ ਦਸ ਮਿੰਟ, ਸਕਿੰਟ ਤਾਂ ਲਾ ਹੀ ਦਿੰਦੇ ਨੇ।
ਜਾਨੀ।
ਦੋ ਤਿੰਨ ਮਿੰਟ ਦੀ ਤਾਂ ਮੂੰਹ ਦੇ ਵਿੱਚ ਪਤਾ ਨਹੀਂ ਕੀ ਕੀ ਕੁਛ ਕੁਛ ਮੰਗ ਲੈਣਗੇ।
ਸਰ ਵਾਰਿਆ ਕਿਤ ਬਿਧ ਨਰਕ ਮਾਰਿਆ।
ਵੀ ਭਲਿਆ ਮਨੁੱਖਾ, ਜੇ ਤੂੰ ਗੁਰਦੁਆਰਾ ਸਾਹਿਬ ਆ ਗਿਆ ਹੈ, ਗੁਰੂ ਗ੍ਰੰਥ ਸਾਹਿਬ ਸਾਹਮਣੇ ਮੱਥਾ ਟੇਕ ਅਤੇ ਚੁੱਪ ਕਰਕੇ ਬੈਠ ਜਾ। ਉਸ ਪਰਮਾਤਮਾ ਨੇ ਤੈਨੂੰ ਬਣਾਇਆ ਹੈ, ਤੇਰੀ ਸਾਰੀ ਸਟੋਰੀ, ਤੇਰੀ ਪੂਰੀ ਜ਼ਿੰਦਗੀ ਜੀਵਨ ਗਾਥਾ ਲਿਖੀ ਹੈ। ਕੀ ਉਹਨੂੰ ਨਹੀਂ ਪਤਾ ਤੇਰੀ ਜ਼ਿੰਦਗੀ 'ਚ ਕੀ ਚੱਲ ਰਿਹਾ ਹੈ? ਤੂੰ ਉਹਦਾ ਨਾਮ ਤਾਂ ਜਪ, ਤੂੰ ਉਹਦਾ ਸਿਮਰਨ ਤਾਂ ਕਰ, ਭਲਿਆ ਮਨੁੱਖਾ, ਤੂੰ ਉਹਦਾ ਸ਼ੁਕਰਾਨਾ ਤਾਂ ਕਰ। ਪਰ ਨਹੀਂ, ਅਸੀਂ ਆਪਣੀਆਂ ਡਿਮਾਂਡਾਂ ਇੰਨੀਆਂ ਕਰ ਲੈਂਦੇ ਹਾਂ ਕਿ ਧੱਕੇ 'ਤੇ ਧੱਕਾ ਪੈਂਦਾ ਰਹੇਗਾ, ਪਰ ਲੋਕ ਮੂੰਹ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ, ਪੰਜ ਪੰਜ ਸੈਕਿੰਡ ਤੱਕ ਅਰਦਾਸਾਂ ਹੀ ਕਰੀ ਜਾਣਗੇ ਵੀ ਜਿਵੇਂ ਰੱਬ ਬੋਲਾ ਹੈ, ਰੱਬ ਨੂੰ ਸੁਣਦਾ ਨਹੀਂ, ਰੱਬ ਰੱਬ ਨੂੰ ਵਿਖਦਾ ਨਹੀਂ। ਰੱਬ ਨੂੰ ਸਭ ਕੁਛ ਪਤਾ ਹੈ। ਤੇਰੇ ਕਹਿਣ ਨਾਲ ਕੋਈ ਜ਼ਿਆਦਾ ਨਹੀਂ ਦਿਖਣ ਲੱਗ ਪੈਣਾ, ਰੱਬ ਨੂੰ ਸਭ ਕੁਝ ਦਿਖਦਾ ਹੈ। ਅਤੇ ਹਰ ਇੱਕ ਬੰਦੇ ਦੀ ਆਪਣੀ ਆਪਣੀ ਹੁੰਦੀ ਹੈ ਵੀ ਕੀ ਮੰਗਣਾ ਹੈ। ਇੱਕ ਦਿਨ ਇੱਕ ਸੰਨਿਆਸੀ ਸੀ, ਮੈਂ ਤੁਹਾਨੂੰ ਇੱਕ ਕਥਾ ਦੇ ਵਿੱਚ ਇੱਕ ਹੋਰ ਗੱਲ ਦੱਸਾਂ। ਉਹ ਸੰਨਿਆਸੀ ਨੂੰ ਨਾ ਇੱਕ ਬੰਦੇ ਨੇ ਪੁੱਛਿਆ ਵੀ ਸੰਨਿਆਸੀ ਜੀ, ਤੁਹਾਨੂੰ ਭਗਤੀ ਦਾ ਬੜਾ ਗਿਆਨ ਹੈ ਅਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਮੈਂ ਹਰ ਰੋਜ਼ ਰੱਬ ਅੱਗੇ ਦੁਆ ਕਰਦਾ ਹਾਂ, ਹਰ ਰੋਜ਼ ਰੱਬ ਅੱਗੇ ਦੁਆ ਕਰਦਾ ਹਾਂ, ਗੁਰੂ ਗ੍ਰੰਥ ਸਾਹਿਬ ਸਾਹਮਣੇ ਖਲੋ ਕੇ ਮੈਂ ਪੰਜ ਪੰਜ ਦਸ ਦਸ ਸੈਕਿੰਡ ਤੱਕ ਪਰਮਾਤਮਾ ਨੂੰ ਆਪਣੀ ਅਰਦਾਸ ਬੇਨਤੀ ਰੋਜ਼ ਦੱਸਦਾ ਹਾਂ, ਹੇ ਪਰਮਾਤਮਾ, ਜੋ ਵੀ ਚੰਗਾ ਭਲਾ ਬੁਰਾ ਭਲਾ ਜੋ ਵੀ ਮੈਂ ਕਹਿੰਦਾ ਦੱਸਦਾ ਹਾਂ ਵੀ ਉਹ ਪੂਰਾ ਹੋ ਜੇ, ਵੀ ਉਹ ਕਾਰਜ ਮੇਰਾ ਪੂਰਾ ਹੋ ਜੇ। ਅਤੇ ਉਹ ਸੰਨਿਆਸੀ ਨੇ ਕਿਹਾ ਕਿ ਜਦੋਂ ਤੂੰ ਹੁਣ ਤੋਂ ਜਾਇਆ ਕਰੇਂਗਾ ਨਾ, ਉਦੋਂ ਚੁੱਪ ਕਰਕੇ ਮੱਥਾ ਟੇਕ ਕੇ ਨਾ ਅਤੇ ਬੈਠ ਜਾਇਆ ਕਰੀਂ, ਵੇਖੀਂ ਤੇਰੀ ਅਰਦਾਸ ਪਰਮਾਤਮਾ ਉਂਝ ਛੇਤੀ ਸੁਣਦਾ ਹੈ ਜਾਂ ਐਵੇਂ ਛੇਤੀ ਸੁਣਦਾ ਹੈ। ਉਹ ਬੰਦਾ ਹੈਰਾਨ ਹੋ ਗਿਆ, ਕਿਉਂਕਿ ਪਰਮਾਤਮਾ ਜਾਨੀ ਜਾਨ ਹੈ ਨਾ, ਪਰਮਾਤਮਾ ਨੂੰ ਸਭ ਕੁਝ ਪਤਾ ਹੈ, ਪਰਮਾਤਮਾ ਨੂੰ ਕੁਝ ਦੱਸਣ ਦੀ ਲੋੜ ਨਹੀਂ ਹੈ। ਇਹ ਪਰ ਟਾਈਮ ਦੀ ਵੇਟ ਕਰਦਾ ਹੈ ਪਰਮਾਤਮਾ ਕਿ ਉਹ ਟਾਈਮ ਆਵੇ, ਕਿ ਜਦੋਂ ਆਹ ਟਾਈਮ ਆ ਗਿਆ, ਪਰਮਾਤਮਾ ਨੇ ਖੁਦ ਬ ਖੁਦ ਕਰ ਦੇਣਾ ਹੈ। ਇਸ ਕਰਕੇ ਤੁਸੀਂ ਪਰਮਾਤਮਾ ਦੇ ਨਾਲ ਸੰਘਰਸ਼ ਨਾ ਕਰੋ, ਤੁਸੀਂ ਬਾਣੀ ਨਾਲ ਜੁੜੋ। ਕੀ ਪਤਾ ਬਾਣੀ ਤੁਹਾਡੇ ਕਾਜ ਸਵਾਰ ਦੇ। ਬਾਣੀ ਉਹ ਚਾਬੀ ਹੈ ਜੋ ਤੁਹਾਡੇ ਦੁੱਖਾਂ ਨੂੰ ਬੰਦ ਕਰ ਦੇਗੀ, ਦੁੱਖ ਨਹੀਂ ਜ਼ਿੰਦਗੀ 'ਚ ਆਉਣਗੇ। ਗੁਰਬਾਣੀ ਦੇ ਨਾਲ ਬਿਮਾਰੀਆਂ ਠੀਕ ਹੋ ਜਾਣਗੀਆਂ। ਕਰਕੇ ਵੇਖਣਾ, ਗੁਰਬਾਣੀ ਪੜ੍ਹੋਗੇ, ਗੁਰਬਾਣੀ ਸੁਣੋਗੇ, ਤੁਹਾਨੂੰ ਖੁਦ ਪਤਾ ਲੱਗੇਗਾ, ਗੁਰਬਾਣੀ ਨਾਲ ਪਿਆਰ ਹੋ ਜਾਏਗਾ। ਵੀ ਜਿੱਦਣ ਤੁਸੀਂ ਅੱਜ ਪਾਠ ਨਹੀਂ ਕੀਤਾ ਹੈ ਨਾ, ਤੁਹਾਨੂੰ ਖੁਦ ਨੂੰ ਖੋਹ ਪਊਗੀ ਅੰਦਰੋਂ ਵੀ ਹਾਏ ਅੱਜ ਮੈਂ ਪਾਠ ਨਹੀਂ ਕੀਤਾ। ਇੱਕ ਵਾਰ ਨਾ, ਦੋ ਵਾਰ ਨਾ, ਤਿੰਨ ਵਾਰ ਨਾ, ਕਦੀ ਤਾਂ ਕਦੀ ਮਨ 'ਚ ਚੇਤਾ ਜ਼ਰੂਰ ਆਊਗਾ। ਜਿਵੇਂ ਕਿ ਉਹ ਸਾਡੀ ਰੂਟੀਨ ਹੈ, ਅਸੀਂ ਰੋਜ਼ ਪਾਠ ਕਰਦੇ ਹਾਂ ਅਤੇ ਇੱਕ ਦਿਨ 'ਚ ਅਸੀਂ ਨਾਗਾ ਵੀ ਪਾ ਲਈਏ ਤਾਂ ਵੀ ਸਾਨੂੰ ਐਵੇਂ ਹੋਏਗਾ ਵੀ ਕੋਈ ਚੀਜ਼ ਰਹਿ ਗਈ ਹੈ, ਵੀ ਹਜੇ ਮੈਂ ਪੂਰਾ ਨਹੀਂ, ਅੱਜ ਮੈਂ ਅਧੂਰਾ ਹੀ ਹਾਂ, ਕਿਉਂਕਿ ਮੈਨੂੰ ਗੁਰੂ ਦੇ ਦਰਸ਼ਨ ਨਹੀਂ ਹੋਏ, ਮੈਂ ਅੱਜ ਪਾਠ ਨਹੀਂ ਕੀਤਾ ਹੈ।
ਉਹ ਬੱਚੀ ਨੇ ਦੱਸਿਆ ਕਿ ਹੁਣ ਮੈਂ ਨਾ ਪੂਰਾ ਪਾਠ ਕਰ ਲੈਂਦੀ ਹਾਂ ਅਤੇ ਮੈਂ ਹਮੇਸ਼ਾ ਇਹੀ ਸੁੱਖਦੀ ਸੀ ਕਿ ਪਰਮਾਤਮਾ ਆਹ ਵਾਲੇ ਟੈਸਟ 'ਚ ਮੇਰੇ ਇੰਨੇ ਨੰਬਰ ਆ ਜਾਣ, ਹੇ ਪਰਮਾਤਮਾ ਆਹ ਵਾਲੇ ਟੈਸਟ 'ਚ ਮੇਰੇ ਇੰਨੇ ਨੰਬਰ ਆ ਜਾਣ। ਤਾਂ ਵੇਖੋ, ਉਹ ਬੱਚੀ ਦੱਸਦੀ ਹੈ ਕਿ ਮੇਰੇ ਨਾਲ ਇੱਦਾਂ ਚਮਤਕਾਰ ਹੋਣੇ ਕਰਨੇ, ਜਿੱਦਣ ਮੈਂ ਅੱਧਾ ਪਾਠ ਕਰਿਆ ਕਰਨਾ ਰਹਿਰਾਸ ਸਾਹਿਬ ਦਾ ਜਾਂ ਜਪਜੀ ਸਾਹਿਬ ਦਾ, ਅਤੇ ਮੇਰੇ ਉਸ ਦਿਨ ਟੈਸਟ ਵਿੱਚੋਂ ਫੁੱਲ ਮਾਰਕਸ ਆ ਜਾਣੇ ਕਰਨੇ, ਵੀ ਬਹੁਤ ਨੰਬਰ ਆ ਜਾਣੇ ਕਰਨੇ। ਅਤੇ ਜਿੱਦਣ ਕਹਿੰਦੀ ਮੈਂ ਪੂਰਾ ਪਾਠ ਕਰਕੇ ਅਰਦਾਸ ਕਰਿਆ ਕਰਨੀ, ਤਾਂ ਮੇਰੇ ਨੰਬਰ ਹੀ ਬਹੁਤ ਘੱਟ ਆਉਣੇ ਕਰਨੇ, ਨਾ ਮੈਨੂੰ ਗੁੱਡ ਮਿਲਿਆ ਕਰਨੀ। ਵੀ ਇੱਕ ਚਾਹਤ ਜਿਹੀ ਹੁੰਦੀ ਸੀ ਵੀ ਇੰਨਾ ਪਾਠ ਕੀਤਾ ਅਤੇ ਉਹਦਾ ਫਲ ਮੈਨੂੰ ਇੰਨਾ ਮਿਲੇ। ਇਹ ਇਹ ਹੋ ਗਿਆ ਕਿ ਮੈਂ ਦਸ ਰੁਪਏ ਦਿੱਤੇ ਤਾਂ ਮੈਂ ਚੀਜ਼ ਵੀ ਦਸ ਰੁਪਏ ਦੀ ਹੀ ਲੈਣੀ ਹੈ, ਠੀਕ ਹੈ ਨਾ। ਇਹ ਨਹੀਂ ਹੈ ਕਿ ਮੈਂ ਦਸ ਰੁਪਏ ਦੇ ਦਿੱਤੇ ਅਤੇ ਮੈਂ ਚੀਜ਼ ਪੰਜ ਰੁਪਏ ਦੀ ਲੈ ਲਵਾਂ, ਇਹ ਹਿਸਾਬ ਨਹੀਂ। ਦੇਖੋ ਕਿੰਨਾ ਐਕਸਪੀਰੀਅੰਸ ਹੈ ਉਸ ਬੱਚੀ ਦਾ। ਕਹਿੰਦੇ ਹੌਲੀ ਹੌਲੀ ਕਹਿੰਦੇ ਤਿੰਨ ਚਾਰ ਸਾਲ ਹੋ ਗਏ, ਹੁਣ ਉਹ ਬੱਚੀ ਜਵਾਨ ਹੋ ਗਈ, ਵੀਹ ਸਾਲ ਦੀ ਹੋ ਗਈ। ਕਹਿੰਦੇ ਵੀ ਮੈਨੂੰ ਪਰਮਾਤਮਾ ਦੇ ਪਾਠ ਨਾਲ ਇੰਨੀ ਲਗਨ ਲੱਗੀ, ਇੰਨੀ ਲਗਨ ਲੱਗੀ ਕਿ ਮੈਂ ਪਾਠ ਤੋਂ ਬਿਨਾਂ ਹੁਣ ਰਹਿ ਹੀ ਨਹੀਂ ਸਕਦੀ ਸੀ। ਦੇਖੋ ਬੱਚੀ ਦਾ ਇੰਨਾ ਪਿਆਰ ਸੀ। ਕਹਿੰਦੇ ਵੀ ਮੈਂ ਚਲੋ ਆਪਣੀ ਲਾਈਫ 'ਚ ਖੁਸ਼ ਸੀ, ਬੱਚਾ ਸੀ, ਬਚਪਨ ਸੀ, ਜਵਾਨੀ ਆਈ, ਵੀ ਵਧੀਆ ਸੀ ਘਰ ਬਾਰ, ਮੰਮੀ ਪਾਪਾ ਸਭ ਕੁਛ ਠੀਕ ਸੀ। ਕਹਿੰਦੇ ਅਚਾਨਕ ਨਾ ਕਹਿੰਦੇ ਵੀ ਮੈਂ ਸਕੂਟਰੀ ਸਿੱਖਦੀ ਪਈ ਸੀ ਅਤੇ ਮੈਂ ਸਕੂਟਰੀ ਤੋਂ ਗਿਰ ਗਈ, ਸਕੂਟਰੀ ਤੋਂ ਡਿੱਗ ਗਈ। ਕਹਿੰਦੇ ਮੈਂ ਉਹ ਬੱਚੀ ਦੀ ਲੱਕ 'ਚ ਇਸ ਤਰ੍ਹਾਂ ਦੀ ਸੱਟ ਲੱਗੀ ਵੀ ਉਹ ਮੰਜੀ 'ਤੇ ਹੀ ਪੈ ਗਈ, ਸਮਝ ਲਓ। ਪਤਾ ਨਹੀਂ ਕੋਈ ਮਣਕਾ ਦੱਬ ਹੋ ਗਿਆ ਜਾਂ ਕੀ ਹੋ ਗਿਆ, ਬਹੁਤ ਦੁੱਖ ਹੋ ਗਿਆ। ਹੁਣ ਜੇ ਉੱਠੇਗੀ ਵਿਚਾਰੀ, ਮੂੰਹ ਹੱਥ ਧੋਏਗੀ ਤਾਂ ਹੀ ਪਾਠ ਕਰੇਗੀ। ਚਲੋ ਉਹਨੂੰ ਸਿਦਕ ਨਾ ਆਉਣਾ ਕਰਨਾ ਪਾਠ ਕਰਨ ਤੋਂ। ਉਹਨੇ ਆਪਣੇ ਘਰਦਿਆਂ ਨੂੰ ਕਿਹਾ ਕਰਨਾ ਕਿ ਮੇਰੇ ਕੋਲ ਪਾਠ ਲਗਾ ਕੇ ਛੱਡ ਦਿਉ ਜਾਂ ਪਾਠ ਮੈਨੂੰ ਫੜਾ ਦਿਉ। ਫੋਨ ਲੰਮੇ ਪਈ ਨੇ ਕਹਿੰਦੀ ਮੈਂ ਪਾਠ ਕਰਿਆ ਕਰਨਾ। ਡਾਕਟਰਾਂ ਦੇ ਕੋਲ ਗਏ, ਡਾਕਟਰਾਂ ਨੇ ਹੋਰ ਪੱਟੀਆਂ ਲਾ, ਕਦੀ ਕੁਛ ਕਰ, ਕਦੀ ਕੁਛ ਕਰ। ਚਲੋ ਆਪਰੇਸ਼ਨ ਦਾ ਦੱਸਤਾ ਸੀ ਡਾਕਟਰਾਂ ਨੇ, ਇੱਥੋਂ ਤੱਕ ਕਿ ਬਹੁਤ ਆਪਰੇਸ਼ਨ ਦਾ ਦੱਸਤਾ। ਵੀ ਉਹ ਬੱਚੀ ਬਹੁਤ ਨਿਰਾਸ਼ ਹੋਈ ਕਿ ਮੈਂ ਤਾਂ ਸ਼ੁਰੂ ਤੋਂ ਹੀ ਪਰਮਾਤਮਾ ਦੇ ਨਾਲ ਜੁੜੀ ਹਾਂ, ਵੀ ਪਰਮਾਤਮਾ ਮੇਰੇ ਨਾਲ ਇੱਦਾਂ ਕੁਛ ਨਹੀਂ ਕਰ ਸਕਦਾ, ਵੀ ਮੇਰਾ ਆਪਰੇਸ਼ਨ ਕਰਾਉਣ 'ਚ ਵੀ ਬਹੁਤ ਖਰਚਾ ਹੋਏਗਾ। ਜਿਹੜੇ ਆਮ ਲੋਕ ਜਾਂ ਮਜ਼ਦੂਰ ਲੋਕ ਜਾਂ ਅਸੀਂ ਆਪ ਆਮ ਲੋਕ ਹਾਂ, ਕੋਈ ਗੌਰਮੈਂਟ ਜੋਬ ਨਹੀਂ ਹੋਵੇ ਤਾਂ ਬੰਦੇ ਨੂੰ ਲੱਗਦਾ ਹੈ ਕਿ ਖਰਚਾ ਚੱਕਣਾ ਬਹੁਤ ਮੁਸ਼ਕਿਲ ਹੋ ਜਾਏਗਾ। ਉਹ ਕਹਿੰਦੀ ਕਿ ਮੇਰਾ ਨਾ ਮਨ ਟੁੱਟ ਗਿਆ, ਮੈਂ ਨਿਰਾਸ਼ ਹੋ ਗਈ ਕਿ ਪਰਮਾਤਮਾ ਮੈਂ ਹਰ ਰੋਜ਼ ਤੇਰੀ ਭਗਤੀ ਕਰਦੀ ਹਾਂ, ਫਿਰ ਐਵੇਂ ਕਿਉਂ? ਇਹ ਵੀ ਨਾ ਕੋਈ ਕਰਮਾਂ 'ਚ ਲਿਖਿਆ, ਕੋਈ ਮਾੜਾ ਕਰਮ ਅੱਗੇ ਆ ਜਾਵੇ ਨਾ ਤਾਂ ਕਦੀ ਕਦੀ ਹੋ ਜਾਂਦਾ ਲਾਈਫ 'ਚ, ਘਬਰਾਇਆ ਨਾ ਕਰੋ। ਜੇ ਕਦੇ ਕੋਈ ਮਾੜਾ ਟਾਈਮ ਆ ਜਾਵੇ ਤਾਂ ਰੱਬ ਨੂੰ ਚੇਤਾ ਕਰ ਲਿਆ ਕਰੋ। ਜਿਸ ਦਿਨ ਤੁਸੀਂ ਰੱਬ ਨੂੰ ਚੇਤਾ ਕਰੋਗੇ, ਰੱਬ ਦੀ ਬਾਣੀ ਨਾਲ ਜੁੜੋਗੇ, ਤੁਹਾਡਾ ਮਨ ਖੁਸ਼ ਹੋਊਗਾ। ਅਤੇ ਦੂਸਰੇ ਦੇ ਦੁਖੀ ਕਰਨ ਨਾਲ ਦੁਖੀ ਨਾ ਹੋਇਆ ਕਰੋ। ਮੈਂ ਵੀ ਪਹਿਲਾਂ ਬਹੁਤ ਦੁਖੀ ਹੁੰਦੀ ਸੀ, ਪਰ ਹੁਣ ਨਹੀਂ ਹੁੰਦੀ, ਕਿਉਂਕਿ ਹੁਣ ਮੈਨੂੰ ਪਰਮਾਤਮਾ ਦਾ ਸਾਥ ਹੈ। ਜਦ ਮੈਨੂੰ ਉਸ ਪਾਲਣਹਾਰੇ ਸਿਰਜਣਹਾਰੇ ਦਾ ਸਾਥ ਹੈ ਨਾ, ਤਾਂ ਕਿਸੇ ਦੂਸਰੇ ਤੋਂ ਡਰਨ ਦੀ ਕੋਈ ਲੋੜ ਹੀ ਨਹੀਂ ਹੈ। ਅਤੇ ਕਹਿੰਦੇ ਉਹ ਬੱਚੀ ਦਾ ਇੰਨਾ ਵਿਸ਼ਵਾਸ ਸੀ ਕਿ ਮੈਂ ਇੱਦਾਂ ਹੀ ਠੀਕ ਹੋ ਜਾਵਾਂਗੀ।
ਪਿੰਡ ਦੇ ਨਾ ਬਾਹਰ ਕਹਿੰਦੇ ਇੱਕ ਨਾ ਗੁਰਦੁਆਰਾ ਸੀ। ਗੁਰਦੁਆਰੇ 'ਚ ਇੱਕ ਬੀਬੀ ਮੱਥਾ ਟੇਕਣ ਆਉਂਦੀ ਸੀ। ਕਹਿੰਦੇ ਮੇਰੇ ਮਾਤਾ ਜੀ ਵੀ ਉੱਥੇ ਮੱਥਾ ਟੇਕਣ ਗਏ ਅਤੇ ਉਹਨਾਂ ਨੇ ਮੇਰੀ ਨਾ ਦੱਸਿਆ ਗੱਲ ਵੀ ਕਹਿੰਦੇ ਅਰਦਾਸ ਕਰਾਈ ਕਿ ਬੱਚੀ ਦਾ ਲੱਕ ਠੀਕ ਹੋ ਜੇ ਪਰਮਾਤਮਾ। ਸਾਰੇ ਸੁਣਿਆ ਅਰਦਾਸ ਦੇ ਵਿੱਚ ਬੜਾ ਮਨ ਦੁਖੀ ਹੋਏ। ਕਹਿੰਦੇ ਮੰਮੀ ਰੋਣ ਲੱਗ ਪਏ, ਬਹੁਤ ਦੁਖੀ ਹੋਏ। ਉੱਥੋਂ ਕਹਿੰਦੇ ਇੱਕ ਬੀਬੀ ਨੇ ਸਾਨੂੰ ਨਾ ਇੱਕ
ਕਾਮ ਕ੍ਰੋਧ ਅਰ ਲੋਭ ਮੋਹ ਜਾਏ।
ਕਹਿੰਦੇ ਕਿ ਇੱਕ ਤਰ੍ਹਾਂ ਨਾ ਇੱਕ ਚਮਤਕਾਰ ਜਿਹਾ ਹੋਇਆ। ਇੱਕ ਹੋਸਪਿਟਲ ਦਾ ਨਾਮ ਦੱਸਿਆ ਅਤੇ ਕਹਿੰਦੇ ਕਿ ਤੁਸੀਂ ਇੱਕ ਵਾਰ ਉੱਥੇ ਜ਼ਰੂਰ ਜਾਓ, ਵੀ ਆਪਰੇਸ਼ਨ ਹਜੇ ਰਹਿਣ ਦਿਓ, ਕੁਆਰੀ ਕੁੜੀ ਹੈ ਵਿਚਾਰੀ, ਵੀ ਹਜੇ ਨਹੀਂ ਕੁਛ ਇਹੋ ਜਿਹਾ ਕਰੋ, ਵੀ ਚਲੋ ਪਰਮਾਤਮਾ ਵੱਲੋਂ ਮਿਹਰ ਹੋ ਗਈ ਨਾ। ਅਤੇ ਕਹਿੰਦੇ ਅਸੀਂ ਉਸ ਉਹਨਾਂ ਨੇ ਜ਼ਿਆਦਾ ਟਾਈਮ ਨਹੀਂ ਲਾਇਆ, ਚਲੋ ਘਰ ਆਏ ਅਤੇ ਘਰਦਿਆਂ ਨੇ ਦੱਸਿਆ ਵੀ ਜੀ ਭਾਈ ਉੱਥੇ ਮੈਨੂੰ ਇੱਦਾਂ ਲੱਗਦਾ ਹੈ ਕਿ ਮੇਰੇ ਮਨ ਨੂੰ ਵੀ ਸਕੂਨ ਹੈ ਕਿ ਉੱਥੇ ਕਹਿੰਦੇ ਹਨ, ਮੈਂ ਬੜੀਆਂ ਗੱਲਾਂ ਸੁਣੀਆਂ ਵੀ ਉੱਥੇ ਜਾ ਕੇ ਅਤੇ ਮੇਰੀ ਬੱਚੀ ਵੀ ਠੀਕ ਹੋ ਜਾਏਗੀ। ਇੱਕ ਆਸ ਸੀ, ਇੱਕ ਮੁਰਾਦ ਸੀ, ਇੱਕ ਜਿੱਦਾਂ ਕਹਿੰਦੇ ਨਾ ਪਰਮਾਤਮਾ ਆਪੇ ਹੀ ਘੱਲ ਦਿੰਦਾ ਹੁੰਦਾ ਜਿੱਥੇ ਉਹਨੂੰ ਪਹੁੰਚਾਉਣਾ ਹੋਵੇ। ਰਾਹ ਪਰਮਾਤਮਾ ਆਪ ਬਣਾ ਦਿੰਦਾ ਹੈ। ਕਰਦਾ ਤਾਂ ਸਭ ਕੁਛ ਪਰਮਾਤਮਾ ਹੈ, ਪਰ ਰਾਹ ਸਹੀ ਲੱਭਣਾ ਜਾਂ ਗਲਤ ਲੱਭਣਾ ਇਹ ਮਨੁੱਖ ਕਰਦਾ ਹੈ। ਅਤੇ ਜੇ ਤੁਸੀਂ ਉਹਦੀ ਭਗਤੀ ਕਰਦੇ ਹੋ, ਉਹ ਤੁਹਾਨੂੰ ਸਹੀ ਰਾਹ ਹੀ ਦਿਖਾਏਗਾ ਪਰਮਾਤਮਾ। ਕਹਿੰਦੇ ਕਿ ਚਲੋ ਉਹਨਾਂ ਨੇ ਦੱਸਿਆ ਵੀ ਹਾਂਜੀ। ਕਹਿੰਦੇ ਗਏ ਗੱਡੀ ਕਰਕੇ, ਲੰਮੇ ਪਈ ਵਿਚਾਰੀ ਲੈ ਕੇ ਗਏ। ਕਹਿੰਦੇ ਉੱਥੇ ਜਾ ਕੇ ਉਹਨਾਂ ਨੇ ਆਪਣੇ ਲੱਕ ਦਾ ਟਰੀਟਮੈਂਟ ਜੋ ਵੀ ਕਰਦੇ ਸੀ ਉਹ ਕੀਤਾ। ਚਲੋ ਜੀ, ਕਹਿੰਦੇ ਕਿ ਜਦੋਂ ਬੇਟੀ ਦਾ ਉੱਥੇ ਇਲਾਜ ਚੱਲ ਰਿਹਾ ਸੀ, ਮਨ 'ਚ ਤਾਂ ਇਹੀ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਆਹ ਲਾਸਟ ਉਮੀਦ ਹੈ ਮੇਰੀ ਪਰਮਾਤਮਾ, ਵੀ ਹੁਣ ਮੈਂ ਥੱਕ ਚੁੱਕੀ ਹਾਂ, ਬਸ ਅੱਗੇ ਮੈਂ ਕੋਈ ਇਮਤਿਹਾਨ ਨਹੀਂ ਦੇ ਸਕਦੀ ਪਰਮਾਤਮਾ। ਜਦੋਂ ਕਹਿੰਦੇ ਨਾ ਬੰਦਾ ਇਮਤਿਹਾਨ ਦੇ ਦੇ ਕੇ ਥੱਕ ਜਾਂਦਾ ਨਾ, ਫਿਰ ਉਹ ਟੁੱਟ ਜਾਂਦਾ ਹੈ, ਫਿਰ ਉਹਨੂੰ ਕੁਝ ਚੰਗਾ ਨਹੀਂ ਲੱਗਦਾ। ਫਿਰ ਉਹ ਕਹਿੰਦੇ ਕਿ ਮੈਂ ਬੜਾ ਰੋਈ ਜਾਣ ਲੱਗਿਆ, ਜਾਂਦੇ ਜਾਂਦੇ ਬੜਾ ਮਨ 'ਚ ਬੜਾ ਸੰਘਰਸ਼ ਕਰ ਰਹੀ ਸੀ ਕਿ ਪਰਮਾਤਮਾ ਬਸ ਅੱਜ ਦਾ ਦਿਨ ਆ, ਲਾਜ ਰੱਖ ਲਿਓ, ਅੱਜ ਦਾ ਦਿਨ ਆ ਪਰਮਾਤਮਾ ਮੇਰਾ ਠੀਕ ਕਰ ਦਿਓ। ਇਹ ਬੜੇ ਹਾੜੇ ਦੁਹਾੜੇ ਕੱਢਦੀ ਰਹੀ ਮਨ ਦੇ ਵਿੱਚ ਹੀ ਪਰਮਾਤਮਾ ਦੇ ਨਾਲ। ਕਹਿੰਦੇ ਇੱਦਾਂ ਲੱਗਦਾ ਸੀ ਕਿ ਸਾਹਮਣੇ ਬਾਬਾ ਜੀ ਦਾ ਸਰੂਪ ਪਿਆ ਹੈ ਅਤੇ ਉਹ ਉਹਨਾਂ ਨਾਲ ਲੜ ਰਹੀ ਹੈ, ਇੱਕ ਬੱਚਾ ਆਪਣੇ ਪਿਓ ਨਾਲ ਲੜ ਰਿਹਾ ਹੈ ਇਸ ਹਿਸਾਬ ਨਾਲ। ਕਹਿੰਦੇ ਮੈਂ ਬੜਾ ਅੱਖਾਂ ਅੱਖਾਂ 'ਚ ਰੋਈ ਗਈ, ਪਰ ਕਹਿੰਦੇ ਜਦੋਂ ਮੇਰੇ ਮਾਤਾ ਜੀ ਦੇਖਦੇ ਮੈਂ ਚੁੱਪ ਕਰ ਜਾਂਦੀ, ਮੈਂ ਮੂੰਹ 'ਤੇ ਕੱਪੜਾ ਲੈ ਲਿਆ। ਹਸਪਤਾਲ ਆਇਆ, ਕਹਿੰਦੇ ਉੱਥੇ ਡਾਕਟਰ ਚਲੋ ਟਰੀਟਮੈਂਟ ਕਰਦੇ ਸੀ, ਕਰਦੇ ਗਏ। ਕਹਿੰਦੇ ਇੱਕ ਦੋ ਘੰਟੇ ਬਾਅਦ ਫਿਰ ਉਹਨਾਂ ਨੇ ਬੱਚੀ ਨੂੰ ਅੰਦਰ ਲੈ ਕੇ ਗਏ, ਫਿਰ ਬਾਹਰ ਲਿੱਤਾ, ਫਿਰ ਕਹਿੰਦੇ ਉਹਨਾਂ ਨੇ ਕੀਤਾ ਆਪਣਾ ਜੋ ਵੀ ਟਰੀਟਮੈਂਟ ਹੋ ਗਿਆ। ਉਹ ਬੱਚੀ ਦੀ ਲੱਤਾਂ 'ਚ ਐਵੇਂ ਜਿਵੇਂ ਜਾਨ ਆ ਗਈ ਹੁੰਦੀ ਹੈ, ਜਾਨ ਆ ਗਈ ਹੁੰਦੀ ਹੈ। ਬੱਚੀ ਨੇ ਥੋੜ੍ਹੇ ਲੱਤ ਪੈਰ ਮੂਵਮੈਂਟ ਕਰਨਾ ਸ਼ੁਰੂ ਕਰਤਾ, ਹਿੱਲਣੇ ਸ਼ੁਰੂ ਕਰ ਦਿੱਤੇ ਹੌਲੀ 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 ਹੌਲੀ। ਉਹਨਾਂ ਨੇ ਪੰਜ ਵਾਰ ਬੁਲਾਇਆ, ਕਹਿੰਦੇ ਅਸੀਂ ਲਗਾਤਾਰ ਪੰਜ ਵਾਰ ਗਏ। ਕਹਿੰਦੇ ਜਦੋਂ ਮੈਂ ਤੀਜੀ ਵਾਰ ਗਈ ਨਾ, ਮੈਂ ਬੈਠਣਾ ਸ਼ੁਰੂ ਕਰਤਾ। ਹੁਣ ਮੈਂ ਕਾਰ ਦੀ ਪਿਛਲੀ ਸੀਟ 'ਤੇ ਬੈਠ ਕੇ ਗਈ।
ਅਤੇ ਗੁਟਕਾ ਸਾਹਿਬ ਕਹਿੰਦੇ ਮੇਰੇ ਹੱਥ 'ਚ ਸੀ, ਮੈਂ ਪਾਠ ਕਰਦੀ ਕਰਦੀ ਉੱਥੇ ਪਹੁੰਚੀ। ਕਹਿੰਦੇ ਸਿਰਫ ਤੀਜੀ ਵਾਰ ਮੈਂ ਗਈ, ਮੇਰੇ ਹੱਥ 'ਚ ਗੁਟਕਾ ਸਾਹਿਬ ਸੀ, ਮੈਨੂੰ ਇੰਝ ਲੱਗਦਾ ਸੀ ਕਿ ਮੈਂ ਕੋਈ ਧਾਰਮਿਕ ਯਾਤਰਾ ਕਰਦੀ ਹੋਵਾਂ। ਕਹਿੰਦੇ ਮੈਂ ਹੁਣ ਪਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਮੈਨੂੰ ਤੁਰਨ ਫਿਰਨ ਲਾਇਕ ਕਰ ਦੇ, ਮੈਂ ਚੁਪਹਿਰਾ ਸਾਹਿਬ ਜ਼ਰੂਰ ਕੱਟ ਕੇ ਆਵਾਂਗੀ। ਅਰਦਾਸਾਂ ਤਾਂ ਮਨ 'ਚ ਬਾਰ-ਬਾਰ ਕਰਦੇ ਨੇ। ਕਹਿੰਦੇ ਕਿ ਚੌਥੀ ਵਾਰ ਗਈ, ਚਲੋ ਥੋੜ੍ਹਾ ਤੁਰਨ ਫਿਰਨ ਲੱਗ ਪਈ। ਪੰਜਵੀਂ ਵਾਰ ਕਹਿੰਦੇ ਮੈਂ ਬਿਲਕੁਲ ਠੀਕ ਹੋ ਗਈ। ਫਿਰ ਮੈਂ ਆਪਣੇ ਬਾਬਾ ਜੀ ਨੂੰ ਮੱਥਾ ਟੇਕਣ ਚੁਪਹਿਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਅੰਮ੍ਰਿਤਸਰ ਸਾਹਿਬ ਗਈ। ਕਹਿੰਦੇ ਉੱਥੇ ਜਾ ਕੇ ਕਹਿੰਦੇ ਮੈਂ ਆਪਣੇ ਪਰਮਾਤਮਾ ਤੋਂ ਆਪਣੀ ਭੁੱਲ ਬਖਸ਼ਾਈ ਕਿ ਪਰਮਾਤਮਾ ਜੇ ਮਾੜਾ ਟਾਈਮ ਸੀ, ਚਲੋ ਤੇਰੇ ਸਿਰ 'ਤੇ, ਤੇਰੇ ਕਰਕੇ ਪਰਮਾਤਮਾ ਚੰਗੇ ਸਮੇਂ ਵਿੱਚ ਬਦਲ ਗਿਆ। ਅਤੇ ਉਹ ਬੱਚੀ ਹੁਣ ਅੱਜ ਕੱਲ੍ਹ ਬਿਲਕੁਲ ਠੀਕ ਹੈ, ਹੁਣ ਉਹਦੇ ਵਿਆਹ ਦੀ ਗੱਲ ਚੱਲ ਰਹੀ ਹੈ, ਬਿਲਕੁਲ ਠੀਕ ਠਾਕ ਹੈ, ਪੜ੍ਹ ਲਿਖ ਰਹੀ ਹੈ ਅਤੇ ਰਿਸ਼ਤਾ ਵੀ ਚੰਗੇ ਘਰ ਹੋ ਗਿਆ। ਦੇਖੋ ਪਰਮਾਤਮਾ ਜੇ ਕੋਈ ਦੁੱਖ ਆ ਜਾਂਦਾ ਨਾ, ਉਹ ਕਰਮਾਂ ਦਾ ਦੁੱਖ ਹੁੰਦਾ ਹੈ, ਉਹਨੂੰ ਭੁਗਤ ਲਿਆ ਕਰੋ। ਜੇ ਤੁਸੀਂ ਦੁੱਖ ਵਿੱਚ ਸਿਮਰਨ ਕਰਦੇ ਹੋ ਨਾ, ਤਾਂ ਉਹ ਦੁੱਖ ਤੁਹਾਡਾ ਦੁੱਖ ਨਹੀਂ ਰਹੇਗਾ, ਉਹ ਵੀ ਸੁੱਖ 'ਚ ਬਦਲ ਜਾਵੇਗਾ ਅਤੇ ਬਹੁਤ ਜਲਦੀ ਹੀ। ਇਹ ਇੱਕ ਬੱਚੀ ਦੀ ਹੱਡ ਬੀਤੀ, ਉਹਦੀ ਆਪਣੀ ਇੱਕ ਇਹ ਹੱਡ ਬੀਤੀ ਹੈ ਜੋ ਉਸਨੇ ਸਾਡੇ ਨਾਲ ਸਾਂਝੀ ਕੀਤੀ ਹੈ। ਅਤੇ ਚੁਪਹਿਰਾ ਸਾਹਿਬ ਕਰਨ ਨਾਲ ਕਹਿੰਦੇ ਨੇ ਦੁੱਖ ਟੁੱਟਦੇ ਨੇ। Waheguru ਘਰ ਵਿੱਚ ਰਹਿ ਕੇ ਚੁਪਹਿਰਾ ਸਾਹਿਬ ਕਰਿਆ ਕਰੋ, ਘਰ ਵਿੱਚ ਰਹਿ ਕੇ ਬਾਣੀ ਪਾਠ ਸੁਣਿਆ ਕਰੋ, ਸਾਰੇ ਹੀ ਕਾਰਜ ਰਾਸ ਹੁੰਦੇ ਨੇ। ਰੱਬ ਉੱਤੇ ਇੱਕ ਵਾਰ ਵਿਸ਼ਵਾਸ ਕਰਕੇ ਤਾਂ ਵੇਖੋ ਕਿ ਪਰਮਾਤਮਾ ਮੇਰਾ ਸਭ ਤੋਂ ਵੱਡਾ ਹੈ। ਆਲੇ ਦੁਆਲੇ ਭਟਕਣ ਨਾਲ ਕੁਝ ਨਹੀਂ ਮਿਲਣਾ। ਸੱਚੇ ਪਾਤਸ਼ਾਹ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚੋਂ ਸਭ ਕੁਛ ਲਿਖਿਆ ਹੈ, ਸਭ ਕੁਛ ਉੱਥੋਂ ਹੀ ਮਿਲਣਾ ਹੈ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।
ਸਰਬ ਸੰਗ।